ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਟਾਈਮ ਹੈਗਾ ਪੌਣੇ ਸੱਤ ਹੋ ਚੁੱਕੇ ਨੇ ਸ਼ਾਮ ਦੇ ਤੇ ਆਪਾਂ ਨੇ ਧਾਰਾਂ ਵਗੈਰਾ ਚੋ ਲੀਆਂ। ਹੁਣ ਲੱਗੇ ਹਾਂ ਜੀ ਆਪਾਂ ਪਸ਼ੂਆਂ ਦਾ ਕੰਮ ਕਰਨ। ਥੱਲੇ ਕੋਈ ਬੋਲ ਰਿਹਾ ਸ਼ਾਇਦ, ਆ ਗਿਆ। ਤੇ ਹੁਣ ਜੀ ਆਪਾਂ ਇੱਥੇ ਬੈਠੇ ਹਾਂ ਧਾਰਾਂ ਵਗੈਰਾ ਚੋ ਕੇ ਤੇ ਹੁਣ ਜਾਣਾ ਆਪਾਂ ਨੇ ਪਸ਼ੂਆਂ ਨੂੰ ਧੂਣੀ ਵਗੈਰਾ ਕਰਦੇ ਹਾਂ, ਨਾਲੇ ਪਾਣੀ ਪਿਲਾਉਂਦੇ ਹਾਂ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਅੱਜ ਤਾਂ ਰੱਬ ਜੀ ਜਮਾਂ ਹੀ ਨਹੀਂ ਹਵਾ ਚਲਾ ਰਿਹਾ ਹੈਗਾ, ਬਹੁਤ ਗੁੰਮ ਜਿਹਾ ਹੋਇਆ ਪਿਆ ਅੱਜ ਤਾਂ। ਤੇ ਦੇਖੋ ਇੱਥੇ ਮੇਰੇ ਕੱਪੜੇ ਵੀ ਟੈਹਾਂ ਮਾਰਨ ਵਾਲੇ ਪਈਆਂ ਨੇ। ਉਹ ਕੜਾਹੀਆ ਵੀ ਪਿਆ ਦੁੱਧ ਵਾਲਾ ਮਾਂਜਣ ਨੂੰ, ਉਹ ਦੁੱਧ ਕਾੜਿਆ ਸੀਗਾ, ਉਹਦੇ ਵਿੱਚ ਕੱਪੜੇ ਪਏ ਨੇ ਤੇ ਮੇਰੇ ਕੱਪੜੇ ਐਨ ਭਿੱਜ ਚੁੱਕੇ ਨੇ। ਥੱਲੇ ਆਈ ਸੀਗੀ ਮੈਂ ਪਸ਼ੂਆਂ ਦਾ ਕੰਮ ਨਿਬੇੜ ਕੇ। ਬਸ ਜੀ ਹੁਣ ਫੇਰ ਚੱਲਦੇ ਹਾਂ ਪਸ਼ੂਆਂ ਕੋਲ ਨੂੰ, ਧੂਣੀ ਵਗੈਰਾ ਕਰੇ, ਨਾਲ ਪਾਣੀ ਪਿਲਾਈਏ। ਤੁਸੀਂ ਬਣੇ ਰਹੋ ਬਲੌਗ ਦੇ ਨਾਲ ਤੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਸੋਹਣੇ ਸੋਹਣੇ ਆਪਦੇ ਕਮੈਂਟ ਕਰਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ। ਚਲੋ ਜੀ, ਚੱਲਦੇ ਹਾਂ ਥੱਲੇ।
ਲਓ ਜੀ, ਇੱਥੇ ਹੁਣ ਆ ਗਏ ਸੀਗੇ ਆਪਾਂ ਮੈਸਾਂ ਨੂੰ ਪਾਣੀ ਪਿਲਾਉਣ। ਇਹਨਾਂ ਨੂੰ ਮਾਸਾਂ ਮੈਸਾਂ ਨੂੰ ਪਾਣੀ ਪਿਲਾ ਦਾਂਗੇ, ਨਾਲੇ ਧੂਣੀ ਮੈਂ ਕਰਤੀ ਸੀਗੀ ਜੀ, ਧੂਣੀ ਮੰਗਾਤੀ। ਧੂਣੀ ਦਾ ਹਾਲੇ ਹਵਾ ਨਹੀਂ ਚੱਲ ਰਹੀ ਸੀਗੀ ਕਿਸੇ ਲੋਟ, ਗੁੰਮ ਜਿਹਾ ਸੀਗਾ, ਤਾਂ ਕਰਕੇ ਧੂੰਆਂ ਪਿੱਛੇ ਨੂੰ ਜਾਈ ਜਾ ਰਿਹਾ ਸੀਗਾ। ਫਿਰ ਜਦ ਕਾਫੀ ਜ਼ਿਆਦਾ ਧੂੰਆਂ ਕਰਦੇ ਆ ਫਿਰ ਪੱਖੇ ਖਿੱਚਦੇ ਨੇ, ਪੱਖੇ ਵੀ ਨਹੀਂ ਖਿੱਚ ਰਹੇ ਸੀਗੇ ਅੱਜ ਤਾਂ। ਫਿਰ ਦੁਬਾਰਾ ਤੋਂ ਵੱਟ ਜਿਹਾ ਪੈ ਗਿਆ ਸੀਗਾ। ਦੇਖੋ ਸ਼ਾਇਦ ਰਾਤ ਨੂੰ ਮੀਂਹ ਆ ਜਾਵੇ, ਜਿਹੜੇ ਹਿਸਾਬ ਨਾਲ ਵੱਟ ਪਿਆ ਪਿਆ ਏ। ਕਾਫੀ ਗਰਮੀ ਹੋ ਗਈ ਅੱਜ ਫੇਰ। ਅਤੇ ਚਲੋ ਜੀ, ਹੁਣ ਆਪਾਂ ਪਾਣੀ ਵਗੈਰਾ ਪਹਿਲਾਂ ਪਿਲਾ ਦਈਏ ਇਹਨਾਂ ਨੂੰ। ਪਾਣੀ ਪੀ ਕੇ ਉਸ ਤੋਂ ਬਾਅਦ ਫਿਰ ਗੋਹਾ ਕੂੜਾ ਚੱਕ ਦਈਏ, ਸੁੰਬਰ ਦਈਏ ਇਹਨਾਂ ਥੱਲਿਓਂ। ਸਾਫ਼ ਕਰਨਾ ਵੀ ਜ਼ਰੂਰੀ ਹੈ ਜੀ, ਕਿਉਂਕਿ ਹੁਣ ਇਹਨਾਂ ਨੇ ਬੈਠਣਾ ਹੈ। ਪੱਠੇ ਵੀ ਖਾ ਲਏ ਅਤੇ ਪਾਣੀ ਵੀ ਪੀ ਲਿਆ ਇਹਨਾਂ ਨੇ, ਇਸ ਤੋਂ ਬਾਅਦ ਆਰਾਮ ਕਰਨਗੀਆਂ ਇਹ ਜਿੰਨਾ ਕੁ ਚਿਰ ਹੋਊਗਾ। ਫਿਰ ਤਾਂ ਜੀ ਮੱਛਰ ਆ ਜਾਂਦਾ ਰਾਤ ਨੂੰ, ਬਹੁਤ ਕਣਤਾਉਂਦਾ ਮੱਛਰ। ਅਤੇ ਪਰ ਧੂੰਆਂ ਤਾਂ ਕਰੀ ਜਾਂਦੇ ਹੁੰਦੇ ਹਾਂ, ਪਰ ਫਿਰ ਵੀ ਹਟਦਾ ਨਹੀਂ ਗਾ ਮੱਛਰ। ਖੇਤਾਂ ਕਰਕੇ ਜੀ ਆਪਣੇ ਬਹੁਤ ਜ਼ਿਆਦਾ ਹੋਇਆ ਹੋਇਆ ਹੈ, ਪਰ ਥੋੜ੍ਹਾ ਜਿਹਾ ਹੁਣ ਜਾਲਾ ਪਾਉਣ ਲੱਗ ਗਈ ਮੱਕੜੀ ਅਤੇ ਚਲੋ ਜਾਲੇ ਜਿਹੇ ਨਾਲ ਥੋੜ੍ਹੀ ਜਿਹੀ ਰਾਹਤ ਆ ਜਾਊਗੀ ਹੈ ਨਾ। ਕਾਫੀ ਹੱਦ ਤੱਕ ਮੱਛਰ ਜਾਲਿਆਂ ਦੇ ਵਿੱਚ ਫਸ ਜਾਂਦਾ, ਫਿਰ ਥੋੜ੍ਹੀ ਜਿਹੀ ਆਰਾਮਦਾਰੀ ਆ ਜਾਂਦੀ ਹੈ ਪਸ਼ੂਆਂ ਨੂੰ, ਨਹੀਂ ਤਾਂ ਜੀ ਬਹੁਤ ਤੰਗ ਕਰਦਾ। ਕੁਤੜੀ ਜਿਹੀ ਆ, ਬਰੀਕ ਬਰੀਕ ਹੋਰੇ ਲੋੜਦੀ, ਬਹੁਤ ਮਤਲਬ ਬੁਰੀ ਦੰਦੀ ਵੱਢਦੀ ਆ, ਤੜਫਾ ਦਿੰਦੀ ਆ। ਧਾਰਾਂ ਚੋਂਦਿਆਂ ਨੂੰ ਵੀ ਬਹੁਤ ਤੰਗ ਕਰਦੀ ਆ, ਇੰਨਾ ਜ਼ਿਆਦਾ ਮੱਛਰ ਜਿਹਾ ਏ। ਅਤੇ ਚਲੋ ਜੀ, ਹੁਣ ਆਪਾਂ ਕਰ ਦਈਏ ਇੱਥੇ ਸਾਫ਼ ਸਫਾਈ ਆ, ਇਹ ਵੀ ਜ਼ਰੂਰੀ ਆ ਜੀ, ਨਹੀਂ ਤਾਂ ਫਿਰ ਪਸ਼ੂਆਂ ਨੂੰ ਔਖਾ ਹੁੰਦਾ ਇਹਦੇ ਨਾਲ, ਬਿਮਾਰੀਆਂ ਹੀ ਲੱਗਦੀਆਂ ਨੇ ਜੇ ਗੋਹੇ ਦੇ ਵਿੱਚ ਪਸ਼ੂ ਬਹਿ ਜਾਵੇ। ਦੋ ਤਿੰਨ ਵਾਰੀ ਜੀ ਝਾੜੂ ਫਿਰ ਜਾਂਦਾ ਦਿਹਾੜੀ ਦੇ ਵਿੱਚ, ਸਾਫ਼ ਕਰੀਦਾ ਅਤੇ ਨਾਲੇ ਫਿਰ ਸਾਫ਼ ਰਹਿੰਦਾ ਹੈ, ਪਸ਼ੂ ਵੀ ਸੋਹਣੇ ਲੱਗਦੇ ਨੇ ਖੜ੍ਹੇ ਸਾਫ਼ ਫਰਸ਼ 'ਤੇ। ਜੇ ਗੋਹਾ ਖਿੰਡਿਆ ਰਹੇ ਫਿਰ ਤਾਂ ਬੁਰਾ ਲੱਗਦਾ। ਇਹ ਇਸ ਟਾਈਮ ਮੈਂ ਗੋਹਾ ਚੱਕ ਦਿੰਦੀ ਹੁੰਦੀ ਹਾਂ, ਦੋ ਕੁ ਤਸਲੇ ਹੀ ਹੁੰਦੇ ਨੇ, ਨਾਲੇ ਫਿਰ ਸੌਖਾ ਚੱਕਣਾ ਸਵੇਰ ਨੂੰ, ਨਹੀਂ ਤਾਂ ਸਵੇਰ ਨੂੰ ਬਹੁਤ ਜ਼ਿਆਦਾ ਵੱਧ ਜਾਂਦਾ, ਰਾਤੋਂ ਰਾਤ ਕਾਫੀ ਗੋਹਾ ਹੋ ਜਾਂਦਾ। ਜੇ ਨਹੀਂ ਕਈ ਵਾਰ ਚੱਕ ਹੁੰਦਾ ਹੈਗਾ, ਫਿਰ ਢੇਰ ਬਹੁਤ ਬੜਾ ਲੱਗ ਜਾਂਦਾ, ਕਿਉਂਕਿ ਜੀ ਸਵੇਰ ਨੂੰ ਦਿਨ ਚੜ੍ਹੇ ਵੀ ਚੱਕਦੇ ਹਾਂ, ਉਦੋਂ ਤੱਕ ਕਾਫੀ ਗੋਹਾ ਹੋ ਜਾਂਦਾ ਜਮ੍ਹਾਂ। ਤਾਂ ਕਰਕੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਰੋਜ਼ ਦੀ ਰੋਜ਼ ਸ਼ਾਮ ਨੂੰ ਗੋਹਾ ਚੱਕ ਦਈਏ। ਦੋ ਕੁ ਤਸਲੇ ਹੁੰਦੇ ਨੇ ਬਸ, ਥੋੜ੍ਹੇ ਥੋੜ੍ਹੇ ਪਾ ਕੇ ਚੱਕ ਦਿੰਦੇ ਹਾਂ। ਜੇ ਬੱਚੇ ਹੁੰਦੇ ਨੇ ਫਿਰ ਤਾਂ ਭਾਰੀ ਤਸਲਾ ਪਾ ਕੇ ਚੱਕ ਦਿੰਦੇ ਹਾਂ, ਚੁਕਾ ਦਿੰਦੇ ਨੇ। ਨਹੀਂ ਜੇ ਮੈਂ ਇਕੱਲੀ ਨੇ ਚੱਕਣਾ ਹੁੰਦਾ ਫਿਰ ਤਾਂ ਮੈਂ ਥੋੜ੍ਹਾ ਜਿਹਾ ਪਾ ਕੇ ਚੱਕਦੀ ਹਾਂ, ਕਿਉਂਕਿ ਜੀ ਜਦੋਂ ਜ਼ੋਰ ਨਾਲ ਤਸਲਾ ਚੱਕਦੇ ਹਾਂ ਨਾ, ਮੇਰੇ ਢੂਹੀ 'ਚ ਦਰਦ ਹੋਣ ਲੱਗ ਜਾਂਦਾ, ਫਿਰ ਮੈਂ ਔਖੀ ਹੋ ਜਾਂਦੀ ਹਾਂ। ਥੋ ਥੋੜ੍ਹੀ ਜਿਹੀ ਮੇਰੀ ਢੂਹੀ ਦੀ ਨਾੜ ਦੁਖਣ ਲੱਗ ਜਾਂਦੀ ਆ ਵਜ਼ਨ ਨਾਲ, ਮੈਂ ਜ਼ੋਰ 'ਚ ਹੀ ਥੱਲਿਓਂ ਚੀਜ਼ ਚੱਕ ਨਹੀਂ ਸਕਦੀ ਹੈਗੀ। ਜਦੋਂ ਮੈਂ ਪੱਠੇ ਵੀ ਚੁਕਾ ਕੇ ਆਉਂਦੀ ਹਾਂ, ਉਸ ਤੋਂ ਬਾਅਦ ਵੀ ਕਈ ਵਾਰ ਭਰੀ ਭਾਰੀ ਪਾਈ ਹੁੰਦੀ ਹੈ, ਜਦੋਂ ਮੈਂ ਚੁਕਾ ਕੇ ਆਉਂਦੀ ਹਾਂ ਨਾ, ਮੇਰੇ ਇੰਨਾ ਦਰਦ ਹੁੰਦਾ ਢੂਹੀ ਦੇ ਵਿੱਚ, ਫਿਰ ਕਾਫੀ ਔਖੀ ਹੋ ਜਾਂਦੀ ਹਾਂ ਫਿਰ ਮੈਂ। ਅਤੇ ਫਿਰ ਮੈਂ ਬ ਬੱਚਿਆਂ ਤੋਂ ਮੂਵ ਵਗੈਰਾ ਮਲਾਉਂਦੀ ਹੁੰਦੀ ਹਾਂ, ਉਹਦੇ ਨਾਲ ਲੋਟ ਆ ਜਾਂਦਾ। ਅਤੇ ਨਹੀਂ ਤਾਂ ਜੀ ਬਹੁਤ ਔਖਾ, ਢੂਹੀ ਬਿਨਾਂ ਤਾਂ ਕੰਮ ਕਰਨਾ ਵੀ ਬਹੁਤ ਔਖਾ, ਸਾਰੇ ਕੰਮ ਝੁੱਕ ਕੇ ਕਰਨੇ ਹੁੰਦੇ ਆ। ਅਤੇ ਕਈ ਵਾਰ ਤਾਂ ਕੁੱਬ ਜਿਹਾ ਹੀ ਪੈ ਜਾਂਦਾ, ਇੰਨੀ ਢੂਹੀ ਦੁਖਣ ਲੱਗ ਜਾਂਦੀ ਆ। ਅਤੇ ਰੱਖਣ ਨੂੰ ਤਾਂ ਦੇਖੋ ਜੀ ਪਸ਼ੂ ਹੋਰ ਵੀ ਰੱਖ ਲਈਏ, ਪਰ ਇਕੱਲੇ ਨੂੰ ਔਖਾ ਹੋ ਜਾਂਦਾ ਏ, ਵਿੱਚੇ ਹੈ ਨਾ ਉੱਪਰ ਰੋਟੀ ਪਾਣੀ ਦਾ ਕਰਨਾ, ਵਿੱਚੇ ਪਸ਼ੂਆਂ ਦਾ ਕਰਨਾ। ਅਤੇ ਚਲੋ ਜੀ ਇੰਨੇ ਕੁ ਕਰੀ ਜਾਈਦਾ ਹੈ ਨਾ, ਜਿੰਨਾ ਕੁ ਆਪਣਾ ਹਾਲੇ ਸਰਦਾ ਹੈ। ਫਿਰ ਗਾਹਾਂ ਹੌਲੀ ਹੌਲੀ ਬੱਚੇ ਚਲੋ ਪੜ੍ਹਾਈਆਂ ਤੋਂ ਹਟ ਜਾਣਗੇ ਹੈ ਨਾ, ਫਿਰ ਨਾਲ ਕਰਾਉਣ ਲੱਗ ਜਾਣਗੇ, ਚਲੋ ਫਿਰ ਵਧਾ ਲਾਂਗੇ। ਫਿਰ ਐਂ ਆ ਨਾ, ਇੱਕ ਇੱਕ ਤਾਂ ਇਹਨਾਂ ਪਸ਼ੂਆਂ 'ਤੇ ਚਾਹੀਦਾ ਇੱਕ ਬੰਦਾ ਤਾਂ, ਮਤਲਬ ਵੀ ਇਹਨਾਂ ਦੇ ਕੋਲ ਹੀ ਰਹੇ ਬਸ। ਆਥਣ ਸਵੇਰ ਦੋ ਕੁ ਘੰਟੇ ਵੈਸੇ ਤਾਂ ਕੰਮ ਹੁੰਦਾ ਹੈ, ਉਹ ਵੀ ਪੂਰੀ ਜ਼ਿੰਮੇਵਾਰੀ ਨਾਲ ਨਿਭਾਉਣਾ ਪੈਂਦਾ ਜੀ। ਅਤੇ ਬ ਫਿਰ ਐਂ ਆ ਚਲੋ ਹੈ ਨਾ ਬੱਚੇ ਨਾਲ ਕਰਾਉਣ ਲੱਗ ਜਾਣਗੇ, ਫਿਰ ਉਹਨਾਂ ਨੂੰ ਵੀ ਹੋ ਜੂਗਾ ਚਸਕਾ ਜਿਹਾ ਵੀ ਹੁਣ ਧੂਣੀ ਕਰਨੀ, ਹੁਣ ਪਾਣੀ ਪਿਲਾਉਣਾ ਹੈ। ਨਹੀਂ ਤਾਂ ਫਿਰ ਐਕਣ ਮੈਨੂੰ ਔਖਾ ਹੋ ਜਾਂਦਾ ਦੋਹਾਂ ਪਾਸੇ, ਤਾਂ ਕਰਕੇ ਹਾਲੇ ਅਸੀਂ ਥੋੜ੍ਹੇ ਹੀ ਰੱਖਦੇ ਹਾਂ ਜੀ। ਅਤੇ ਲਵਾਂਗੇ ਤਾਂ ਸਹੀ ਜੀ ਇੱਕ, ਦੇਖਦੇ ਹਾਂ ਹੁਣ ਕੋਈ ਵਹਿੜੀ ਵਗੈਰਾ ਮਿਲ ਜਾਵੇ। ਵਹਿੜੀਆਂ ਦੇ ਇੱਕ ਤਾਂ ਬਿਮਾਰੀਆਂ ਜਿਹੀਆਂ ਵੀ ਕਾਫੀ ਆ ਜਾਂਦੀਆਂ, ਤਾਂ ਕਰਕੇ ਵੀ ਡਰ ਜਿਹਾ ਲੱਗਦਾ, ਤਾਂ ਵੀ ਅਸੀਂ ਵਹਿੜੀਆਂ ਨੂੰ ਛੇਤੀ ਛੇਤੀ ਲੈਂਦੇ ਨਹੀਂ ਗੇ। ਹੁਣ ਇਹ ਲਈ ਆ।
ਚਲੋ ਹੁਣ ਇਹ ਸੂ ਪਈ, ਇਹਦਾ ਦੁੱਧ ਹੋ ਗਿਆ, ਫਿਰ ਵੀ ਹੈ ਨਾ ਡਰ ਜਿਹਾ ਹੀ ਰਹਿੰਦਾ ਵੀ ਕੋਈ ਬਿਮਾਰੀ ਨਾ ਆ ਜਾਵੇ, ਘੜੀ 'ਚ ਹੀ ਬਿਮਾਰ ਹੋ ਜਾਂਦੀਆਂ ਨੇ। ਸਾਂਭ ਸੰਭਾਲ ਇੰਨੀ ਕਰੀਦੀ ਆ, ਫਿਰ ਵੀ ਪਤਾ ਨਹੀਂ ਲੱਗਦਾ ਹੈਗਾ ਇਹਨਾਂ ਨੂੰ। ਐਚ ਐਫ ਜਿਹੀਆਂ ਥੋੜ੍ਹੀਆਂ ਵੱਧ ਸੋਹਲ ਹੁੰਦੀਆਂ ਨੇ, ਛੇਤੀ ਬਿਮਾਰੀ ਆਉਂਦੀ ਹੈ ਇਹਨਾਂ ਨੂੰ। ਅਤੇ ਬਚਾਅ ਤਾਂ ਬਹੁਤ ਕਰੀਦਾ ਜੀ ਆਪਣੇ ਵੱਲੋਂ, ਸਾਰੀ ਇਹਨਾਂ ਦੀ ਸਾਫ਼ ਸਫਾਈ ਰੱਖੀ ਦੀ ਹੈ, ਫਿਰ ਵੀ ਕੁਛ ਨਾ ਕੁਛ ਹੋ ਜਾਂਦਾ। ਹੁਣ ਵੀ ਦੇਖਦੇ ਆ ਇਹਨੂੰ, ਹਾਲੇ ਇਹਦੀ ਲਿਓਟੀ ਨੂੰ ਨਾ ਸੂ ਕੇ ਸੋਜਾ ਜਿਹਾ ਆਇਆ ਹੋਇਆ ਸੀਗਾ, ਹੁਣ ਉਹਦਾ ਇਲਾਜ ਕਰ ਰਹੀ ਹਾਂ। ਕਹਿੰਦੇ ਕਹਿੰਦੇ ਵੀ ਜਿਹੜੀ ਪਹਿਲੜ ਹੁੰਦੀ ਆ ਉਹਦੀ ਲਿਓਟੀ ਇੱਦਾਂ ਸੁੱਜੇ ਜਾਂਦੀ ਆ, ਉਹਨੂੰ ਥੋੜ੍ਹੀ ਜਿਹੀ ਮੁਸ਼ਕਿਲ ਆਉਂਦੀ ਆ, ਤਾਂ ਕਰਕੇ ਹੁਣ ਤਾਂ ਹੀ ਜੀ ਔਖਾ ਲੱਗਦਾ ਬਹਿੜੀਆਂ ਰੱਖਣੀਆਂ। ਮੈਸਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਜਿਵੇਂ ਮਰਜ਼ੀ ਹੈ ਨਾ ਸੂ ਕੇ ਉਸ ਤੋਂ ਬਾਅਦ ਚਲੋ ਜ ਜਦੇ ਦੁੱਧ 'ਤੇ ਆ ਜਾਂਦੀਆਂ ਨੇ, ਉਹ ਇੰਨੀ ਬਿਮਾਰੀ ਝੱਲ ਲੈਂਦੀਆਂ ਨੇ, ਮਤਲਬ ਉਹ ਇਹ ਨਹੀਂ ਝੱਲ ਸਕਦੀਆਂ ਹੈਗੀਆਂ, ਇੰਨੀਆਂ ਸੋਹਲ ਹੁੰਦੀਆਂ ਨੇ, ਐਚ ਐਫ ਹੁੰਦੀਆਂ ਨੇ ਜਿਹੜੀਆਂ। ਅਤੇ ਪਰ ਦੁੱਧ ਵੀ ਇਹੀ ਵਧੀਆ ਦਿੰਦੀਆਂ ਨੇ, ਜਿੰਨੀਆਂ ਸੋਹਲ ਹੁੰਦੀਆਂ ਨੇ, ਅਤੇ ਦੁੱਧ ਵੀ ਇਹਨਾਂ ਥੱਲੇ ਸੋਹਣਾ ਹੁੰਦਾ। ਚਲੋ ਚਲੋ ਦੇਖਦੇ ਹਾਂ ਹੈ ਨਾ, ਹੁਣ ਦਵਾਈ ਵਗੈਰਾ ਦਵਾਉਂਦੇ ਹਾਂ ਇਹਨੂੰ, ਇੱਕ ਦੋ ਟੀਕੇ ਲਵਾਉਂਦੇ ਹਾਂ ਵੀ ਸੋਜ ਜਿਹੀ ਲੋਟ ਆ ਜਾਵੇ ਇਹਦੀ। ਅਤੇ ਕਾਫੀ ਮਤਲਬ ਇੱਕ ਪਾਸੇ ਜਿਹੇ ਨੂੰ ਆ ਗਈ ਸੀਗੀ, ਮੈਨੂੰ ਡਰ ਸੀਗਾ ਵੀ ਕੋਈ ਹੋਰ ਬਿਮਾਰੀ ਨਾ ਲੱਗ ਜਾਵੇ, ਪਰ ਦੇਖਦੇ ਹਾਂ ਟੀਕੇ ਲਵਾ ਕੇ ਲੋਟ ਆ ਜੂਗੀ। ਅਤੇ ਹੁਣ ਇਹਦੀ ਦਵਾਈ ਚੱਲ ਰਹੀ ਹੈ ਬੈੜੀ ਦੀ, ਉਹ ਦੇ ਰਹੇ ਹਾਂ ਇਹਨੂੰ। ਅਤੇ ਚਲੋ ਜੀ ਹੁਣ ਆਪਾਂ ਗੋਹਾ ਵਗੈਰਾ ਚੱਕ ਦਈਏ, ਪਾਣੀ ਆਪਾਂ ਨੇ ਪਿਲਾ ਤਾ, ਅਤੇ ਬਸ ਦੋ ਤਿੰਨ ਕੁ ਗੇੜੇ ਹੋਣਗੇ, ਮੈਂ ਚੱਕ ਦੂੰਗੀ। ਅਤੇ ਵੀਡੀਓ ਨੂੰ ਜੀ ਫੁੱਲ ਵਾਚ ਜ਼ਰੂਰ ਕਰਿਆ ਕਰੋ ਅਤੇ ਲਾਈਕ ਸ਼ੇਅਰ ਕਮੈਂਟ ਕਰਕੇ ਵੀ ਦੱਸਿਆ ਕਰੋ, ਅਤੇ ਆਪਦੀ ਫੁੱਲ ਸਪੋਰਟ ਬਣਾ ਕੇ ਰੱਖੋ ਜੀ, ਤਾਂ ਜੋ ਆਪਾਂ ਅੱਗੇ ਵੱਧ ਸਕੀਏ। ਅਤੇ ਇੱਥੇ ਜੀ ਇਹ ਇੰਨਾ ਹਨੇਰਾ ਨਹੀਂ ਹੋਇਆ ਸੀਗਾ ਜਿੰਨਾ ਮੋਬਾਇਲ ਦਿਖਾ ਰਿਹਾ ਏ। ਸ਼ਾਮ ਦਾ ਹੀ ਟਾਈਮ ਸੀਗਾ, ਸਾਢੇ ਕੁ ਛੇ ਵਜੇ ਦਾ ਟਾਈਮ ਹੋਊਗਾ। ਮੈਂ ਪਹਿਲਾਂ ਛੇ ਕੁ ਵਜੇ ਆਉਣ ਲੱਗੀ ਸੀਗੀ, ਜਾਨੂੰ ਫਿਰ ਬੱਚੇ ਆ ਗਏ ਅਤੇ ਉਹਨਾਂ ਨੂੰ ਸਕੈਚ ਵਗੈਰਾ ਬਣਾ ਕੇ ਦਿੱਤਾ। ਬਸ ਇੰਨੇ ਥੋੜ੍ਹੇ ਥੋੜ੍ਹੇ ਨਾਲ ਟਾਈਮ ਲੱਗ ਗਿਆ, ਨਹੀਂ ਤਾਂ ਮੈਂ ਕਾਫੀ ਟਾਈਮ ਪਹਿਲਾਂ ਆ ਜਾਣਾ ਸੀਗਾ ਥੱਲੇ ਪਸ਼ੂਆਂ ਨੂੰ ਪਾਣੀ ਪਿਲਾਉਣ, ਅਤੇ ਉਹਦੇ ਕਰਕੇ ਮੈਨੂੰ ਟਾਈਮ ਲੱਗ ਗਿਆ ਉੱਪਰ। ਮੋਬਾਇਲ ਦੇ ਵਿੱਚ ਥੋੜ੍ਹਾ ਜਿਹਾ ਹਨੇਰਾ ਆ ਰਿਹਾ ਏ, ਕਿਉਂਕਿ ਜੀ ਸੂਰਜ ਇੱਧਰ ਛਿਪਦੇ ਪਾਸੇ ਚਲੇ ਗਿਆ ਨਾ ਹੁਣ, ਫਿਰ ਆਪਣੇ ਘਰ ਨੂੰ ਇੱਧਰੋਂ ਹਨੇਰਾ ਜਿਹਾ ਪੈਣ ਲੱਗ ਜਾਂਦਾ। ਆਪਣੇ ਚੜ੍ਹਦੀ ਧੁੱਪ ਆਉਂਦੀ ਆ, ਛਿਪਦਾ ਚਾਨਣ ਥੋੜ੍ਹਾ ਜਿਹਾ ਦਰੱਖਤਾਂ ਕਰਕੇ ਹਨੇਰਾ ਪੈਣ ਲੱਗ ਜਾਂਦਾ। ਵੈਸੇ ਤਾਂ ਹਾਲੇ ਬਾਹਰ ਤਾਂ ਚਾਨਣਾ ਸੀਗਾ, ਤਾਂ ਹੀ ਹਨੇਰਾ ਲੱਗ ਰਿਹਾ। ਇੱਥੇ ਮੈਂ ਲਾਈਟ ਲਾਤੀ ਸੀਗੀ, ਹੁਣ ਐ ਲੱਗ ਰਿਹਾ ਜਿਵੇਂ ਕਾਫੀ ਹਨੇਰਾ ਹੋ ਗਿਆ ਹੁੰਦਾ, ਪਰ ਇੰਨਾ ਹਨੇਰਾ ਨਹੀਂ ਸੀਗਾ। ਆਪਾਂ ਹੁਣ ਗੋਹਾ ਵਗੈਰਾ ਚੱਕ ਦਾਂਗੇ ਜੀ ਸਾਰਾ ਥੋੜ੍ਹਾ ਥੋੜ੍ਹਾ ਕਰਕੇ ਸਾਫ਼ ਕਰਨ ਨੂੰ ਕਾਫੀ ਟਾਈਮ ਲੱਗ ਜਾਂਦਾ। ਮੈਂ ਦੋ ਦੋ ਘੰਟੇ ਸਵੇਰ ਨੂੰ, ਦੋ ਘੰਟੇ ਸ਼ਾਮ ਨੂੰ ਇਸੇ ਤਰ੍ਹਾਂ ਹੀ ਲੰਘ ਜਾਂਦੇ ਨੇ ਉਰੇ। ਕਾਫੀ ਚਿਰ ਲੱਗ ਜਾਂਦਾ ਇਕੱਲੀ ਨੂੰ ਸਾਫ਼ ਸਫਾਈ ਕਰਨ ਨੂੰ, ਅਤੇ ਇਕੱਲੇ ਇਕੱਲੇ ਪਸ਼ੂ ਨੂੰ ਪਾਣੀ ਪਿਲਾਉਣਾ ਅਤੇ ਉਹਨਾਂ ਥੱਲੇ ਸਾਫ਼ ਕਰਨਾ, ਕਾਫੀ ਟਾਈਮ ਇੱਦਾਂ ਹੀ ਲੰਘ ਜਾਂਦਾ।
ਬੱਚੇ ਆਪਣੇ ਜੀ ਚਲੇ ਜਾਂਦੇ ਨੇ ਹੁਣ ਗੁਰਦੁਆਰਾ ਸਾਹਿਬ ਅਤੇ ਬਸ ਲੜੀ ਚੱਲਦੀ ਹੈ ਉੱਥੇ ਹੀ। ਹੁਣ ਤਾਂ ਸਵੇਰ ਨੂੰ ਵੀ ਤਾਂ ਸਕੂਲ ਚਲੇ ਜਾਂਦੇ ਨੇ, ਸਕੂਲੋਂ ਆ ਕੇ ਉਸ ਤੋਂ ਬਾਅਦ ਚਲੇ ਜਾਂਦੇ ਨੇ ਚਾਹ ਪਾਣੀ ਪੀ ਕੇ। ਅਤੇ ਹੁਣ ਤਾਂ ਸ਼ਾਮ ਨੂੰ ਗਰਾਊਂਡ 'ਚ ਵੀ ਨਹੀਂ ਜਾਂਦੇ, ਉੱਥੇ ਹੀ ਸੇਵਾ ਵਗੈਰਾ ਕਰਨ ਚਲੇ ਜਾਂਦੇ ਨੇ। ਕਹਿ ਦਿੰਦੇ ਨੇ ਅਸੀਂ ਤਾਂ ਗੁਰਦੁਆਰਾ ਸਾਹਿਬ ਹੀ ਜਾਣਾ ਅਤੇ ਉੱਥੇ ਹੀ ਰਹਿੰਦੇ ਨੇ। ਫਿਰ ਪ੍ਰਸ਼ਾਦਾ ਪਾਣੀ ਛਕ ਕੇ ਆਉਂਦੇ ਨੇ, ਸਾਢੇ ਕੁ ਸੱਤ ਵਜੇ ਆਉਂਦੇ ਹੁੰਦੇ ਨੇ ਜਦੋਂ ਸੇਵਾ ਵਗੈਰਾ ਮੁੱਕ ਜਾਂਦੀ ਹੈ। ਵੈਸੇ ਤਾਂ ਲੋਕ ਆਈ ਜਾਂਦੇ ਨੇ ਕਾਫੀ ਹਨੇਰੇ ਤੱਕ। ਉਹਨਾਂ ਨੂੰ ਐ ਮੈਂ ਪਹਿਲਾਂ ਕਹਿ ਤਾ ਸੀਗਾ ਵੀ ਸਾਝਰੇ ਆ ਜਾਇਆ ਕਰੋ, ਥੋੜ੍ਹੀ ਸੜਕ ਆਪਣੀ ਬਹੁਤ ਚੱਲਣ ਲੱਗ ਜਾਂਦੀ ਹੈ ਸ਼ਾਮ ਨੂੰ ਇੱਥੇ, ਮੂਹਰਿਓਂ ਲਾਈਟਾਂ ਵਗੈਰਾ ਵੀ ਬਹੁਤ ਪੈਣ ਲੱਗ ਜਾਂਦੀਆਂ ਨੇ, ਫਿਰ ਫਿਕਰ ਰਹਿੰਦਾ ਵੀ ਜਵਾਕ ਬਾਹਰ ਗਏ ਹੋਏ ਨੇ ਵੀ ਹਾਲੇ ਤੱਕ ਆਏ ਨਹੀਂ, ਹਨੇਰਾ ਹੋ ਗਿਆ। ਤਾਂ ਕਰਕੇ ਉਹਨਾਂ ਨੂੰ ਮੈਂ ਪਹਿਲਾਂ ਹੀ ਕਹਿ ਦਿੰਦੀ ਵੀ ਸਾਝਰੇ ਆ ਜਾਓ, ਫੋਨ ਕਰ ਦਿੰਦੀ ਹਾਂ ਸਹਿਜ ਨੂੰ। ਅਤੇ ਚਲੋ ਜੀ, ਆਪਣਾ ਬਲੋਗ ਵੀ ਅੱਜ ਦਾ ਇੱਥੇ ਤੱਕ ਸੀਗਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੋਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।